ਕਮੀ ਕੀ ਹੈ, ਮੈਂ ਤੁਹਾਨੂੰ ਦੱਸਦਾ।
ਮੱਕੜ ਸਾਹਿਬ
ਹੁਣ ਜਿਹੜਾ ਸਾਡੇ ਵਾਲੇ ਹੈ ਨਾ, ਜਿਹੜੇ ਸਾਡੇ ਵਾਲੇ ਹੈ, ਜਿਹੜੇ ਮੇਰੇ ਆਪਦੇ ਹੈ ਨਾ ਤਾਂ ਇਹ ਉੱਥੇ ਗਏ, ਨਾ ਇਹਨਾਂ ਨੇ ਵਿਚਰਿਆ ਉੱਥੇ ਜਾ ਕੇ।
ਜੀ, ਬਿਲਕੁਲ,
ਹੁਣ ਜਿਹੜੇ ਉੱਧਰ ਜਾਂਦੇ ਨੇ, ਉਹਦੇ 'ਚ ਵੀ ਅਲੱਗ-ਅਲੱਗ ਸਿਸਟਮ ਨੇ, ਰੋਟੀਆਂ ਵੀ ਚੱਲਦੀਆਂ ਨਾ।
ਬਿਲਕੁਲ।
ਹੁਣ ਉਹਦੇ 'ਚ ਕਵੀਆਂ ਦਾ ਇੱਕ ਬਹੁਤ ਵੱਡਾ ਹਿੱਸਾ ਹੈ ਜਿਹੜਾ ਉੱਧਰ ਜਾਂਦਾ ਹੈ, ਰਿਸਪੈਕਟਡ ਨੇ ਸਾਰੇ, ਮੈਂ ਤਾਂ ਉਹਨਾਂ ਦੇ ਰੋਜ਼ ਆਸ਼ੀਰਵਾਦ ਲੈਣਾ ਉਹਨਾਂ ਨੇ ਸਿਰਫ ਬਬਲੀ ਪਿਕਚਰ ਪ੍ਰੈਜ਼ੈਂਟ ਕਰਨੀ ਹੈ।
ਜੀ।
ਉਧਰੋਂ ਬਾਬਾ ਨਜ਼ਮੀ ਜੀ ਹੁਣੇ, ਇਧਰੋਂ ਆਪਣੇ ਸਾਰੇ ਰਿਸਪੈਕਟਡ ਪੰਜਾਬ ਦੇ ਤੇ ਜਿਹੜੇ ਕੈਨੇਡਾ ਤੇ ਇੰਗਲੈਂਡ ਵਸਦੇ ਜਿੰਨੇ ਇਹ ਪੋਇਟ ਨੇ, ਇਹ ਸਿਰਫ ਉਹ ਪਿਕਚਰ ਦਿਖਾਉਂਦੇ ਆ ਕਿ ਬਹੁਤ ਮੁਹੱਬਤ, ਪਿਆਰ, ਅਮਨ, ਇਮਾਨ, ਦੋਵੇਂ ਸਾਂਝਾ ਪੰਜਾਬ, ਲਹਿੰਦਾ ਤੇ ਚੜ੍ਹਦਾ। ਕਿਉਂਕਿ ਇਹ ਜਿੰਨੇ ਕੁ ਲੋਕ ਨੇ ਨਾ, ਇਹ ਅਸਲ 'ਚ ਹੀ ਚੰਗਾ ਚਾਹੁੰਦੇ ਆ, ਚਾਹੁੰਦੇ ਆ ਕਿ ਇਹ ਇਕੱਠਾ ਹੋ ਜੇ ਲਹਿੰਦਾ ਤੇ ਚੜ੍ਹਦਾ ਆਪਾਂ ਵੀ ਇਹੀ ਚਾਹੁੰਦੇ ਆ, ਅਸੀਂ ਸਾਂਝੇ ਪੰਜਾਬ।
ਜੀ। ਬਿਲਕੁਲ।